ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੱਲ੍ਹ ਵੀਰ ਸਰਬਜੀਤ ਸਿੰਘ ਖਾਲਸਾ ਇਹਨਾਂ ਦੀ ਇੱਕ ਨਿਊਜ਼ ਚੱਲਦੀ ਦੇਖੀ, ਜੋ ਨਿਊਜ਼ ਦਾ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਿਆ। ਇਹੋ ਜਿਹੀਆਂ ਗੱਲਾਂ ਕਰਨੀਆਂ, ਇੱਕ MP ਹੋਣ ਦੇ ਨਾਤੇ ਜਿਹੜੇ ਲਫ਼ਜ਼ ਵਰਤ ਰਹੇ ਨੇ ਜਾਂ ਜਿਹੜੀ ਲੈਂਗੁਏਜ ਆਪਦੇ ਹਿਸਾਬ ਨਾਲ ਇਹ ਆਪਦੀ ਵਰਤ ਰਹੇ ਨੇ, ਉਹ ਕੋਈ ਆਪਣੇ ਲਈ ਸਹੀ ਨਹੀਂ। ਜੇ ਤੁਹਾਨੂੰ ਕਿਸੇ ਗੱਲ ਦੀ ਨਹੀਂ ਨੌਲੇਜ, ਤਾਂ ਤੁਸੀਂ ਉਹ ਗੱਲ ਨੂੰ ਮੀਡੀਆ ਸਾਹਮਣੇ ਨਾ ਰੱਖੋ, ਉਹ ਬੰਦੇ ਨੂੰ ਗੱਲ ਕਰਨ ਦਿਓ ਜਿਹਨੂੰ ਇਹਦੇ ਬਾਰੇ ਨੌਲੇਜ ਆ। ਜਾਂ ਤੁਸੀਂ ਮੀਡੀਆ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਪਹਿਲਾਂ ਆਪਦੇ ਉਹੋ ਜਿਹੇ ਕੁਐਸਚਨ ਤਿਆਰ ਰੱਖੋ ਜੋ ਤੁਸੀਂ ਜਵਾਬ ਦੇ ਸਕੋ। ਦੇਖੋ, ਸਾਡੀ ਪੰਜਾਬ ਦੀ ਲੜਾਈ ਪਹਿਲੇ ਦਿਨ ਤੋਂ ਦਿੱਲੀ ਨਾਲ ਚੱਲ ਰਹੀ ਆ ਵੀ ਅਸੀਂ ਦਿੱਲੀ ਤਖਤ ਤੋਂ ਸਰਕਾਰਾਂ ਨਹੀਂ ਚੱਲਣ ਦੇਣੀਆਂ। ਅਸੀਂ ਪੰਜਾਬ ਦੀ ਆਪਦੀ ਕੌਮੀ ਪਾਰਟੀ, ਆਪਦੀ ਪਾਰਟੀ ਬਣਾ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਅਕਾਲੀ ਦਲ ਦੀ ਅੱਜ ਤੱਕ ਕਿਉਂ ਸਪੋਰਟ ਕਰਦੇ ਆ ਰਹੇ ਹਾਂ? ਕਿਉਂਕਿ ਸਾਨੂੰ ਪਤਾ ਵੀ ਇਹ ਸਾਡੀ ਖੇਤਰੀ ਪਾਰਟੀ ਆ। ਦੇਖੋ, ਤੁਹਾਡੇ ਨਾਲ ਚੰਗੇ ਵਿਦਵਾਨ ਨੇ, ਹਰ ਇੱਕ ਸੁਲਝੇ ਇਨਸਾਨ ਕੰਮ ਕਰ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਡਿਬਰੂਗੜ੍ਹ ਦੀ ਜੇਲ੍ਹ 'ਚ ਬਹੁਤ ਲੰਬੇ ਸਮੇਂ ਤੋਂ ਬੈਠੇ ਨੇ, ਉਹਨਾਂ ਦੇ ਫਾਦਰ ਸਾਹਿਬ ਵੀ ਤੇ ਜੋ ਉਹਨਾਂ ਦੇ ਸਪੋਰਟਰ ਨੇ, ਉਹ ਵੀ ਸਾਰੇ ਤੁਹਾਡੇ ਨਾਲ ਸਪੋਰਟ ਕਰ ਰਹੇ ਨੇ ਪਾਰਟੀ ਨਵੀਂ ਤਿਆਰ ਕਰਨ ਲਈ, ਕਿਉਂਕਿ ਬਹੁਤ ਖੁਸ਼ੀ ਦੀ ਗੱਲ ਆ, ਸੁਣਨ 'ਚ ਆ ਰਿਹਾ ਵੀ ਬਹੁਤ ਛੇਤੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਪਣੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਕੌਮੀ ਤੇ ਸੰਘਰਸ਼ ਦੀਆਂ ਸਿੱਖੀ ਨੂੰ ਲੈ ਕੇ ਗੱਲਾਂ ਚੱਲਣੀਆਂ ਤਾਂ ਜੇਲ੍ਹਾਂ ਤਾਂ ਨਾਰਮਲ ਗੱਲਾਂ ਦੇ ਵਿੱਚ ਬਣੀਆਂ ਹੋਈਆਂ ਨੇ, ਝੂਠੇ ਪਰਚੇ, ਇਹ ਤਾਂ ਇੱਕ ਆਮ ਜਿਹੀਆਂ ਗੱਲਾਂ ਨੇ। ਜੇ ਆਪਾਂ ਕੁਛ ਕੌਮ ਖਾਤਰ ਕਰਨਾ, ਇਹ ਤਾਂ ਝੱਲਣੇ ਪਏ ਨੇ, ਪਹਿਲੇ ਦਿਨਾਂ ਤੋਂ ਝੱਲਦੇ ਆਪਾਂ ਆਏ ਹਾਂ ਤੇ ਫਾਂਸੀਆਂ ਦੇ ਫੰਦਿਆਂ ਨੂੰ ਆਪਾਂ ਨੂੰ ਚੁੰਮਣਾ ਪਿਆ ਤੇ ਨਕਲੀ ਜੋ ਇਹਨਾਂ ਨੇ ਆਪਣੇ ਤੇ ਹਮਲੇ ਕੀਤੇ ਨੇ ਜਾਂ ਆਪਣੇ ਸਿੱਖ ਕੌਮ ਨੂੰ ਮਾਰਨ ਲਈ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਉਹ ਸਭ ਆਪਣੇ ਤੇ ਬੀਤੀਆਂ ਨੇ। ਹੁਣ ਭਾਈ ਸਰਬਜੀਤ ਸਿੰਘ ਖਾਲਸਾ ਮੀਡੀਆ ਸਾਹਮਣੇ ਆਉਂਦੇ ਨੇ। ਪਹਿਲਾਂ ਤਾਂ ਦੇਖੋ, ਇਹਨਾਂ ਤੇ ਆਪਾਂ ਨੂੰ ਸਭ ਨੂੰ ਪਤਾ ਵੀ ਨਸ਼ਾ ਖਾਣ ਦਾ ਬਲੇਮ ਵੀ ਲੱਗਦਾ ਰਿਹਾ। ਚਲੋ, ਉਹ ਆਪਾਂ ਕੋਈ ਉਹ ਨਿੱਜੀ ਆ, ਕਿਸੇ ਦਾ ਕੋਈ ਚੀਜ਼ ਖਾ ਪੀ ਰਿਹਾ, ਉਹ ਆਪਾਂ ਕਿਸੇ ਨੂੰ ਰੋਕ ਨਹੀਂ ਰਹੇ, ਉਹ ਆਪਦੇ ਆਪ ਸਮਝਦਾਰ ਆ ਜੋ ਇਹ ਲਾਈਨ ਦੇ ਵਿੱਚ ਆ ਗਿਆ, ਉਹਨੇ ਆਪਦਾ ਸਰੀਰ ਕਿਵੇਂ ਸਾਂਭ ਕੇ ਰੱਖਣਾ। ਤੁਸੀਂ ਕਹਿੰਦੇ ਹੋ ਮੈਨੂੰ ਬਹੁਤ ਇਹੋ ਜਿਹੀਆਂ ਗੱਲਾਂ ਨੇ, ਜ਼ੁਬਾਨ ਫਿਸਲ ਜਾਂਦੀ ਆ ਕਿਤੇ ਉੱਧਰ ਕਿਤੇ ਇੱਧਰ। ਹੁਣ ਤੁਸੀਂ ਇੱਕ ਬਹੁਤ ਵੱਡਾ ਲੋਕਾਂ ਨੂੰ ਦੁਬਿਧਾ 'ਚ ਖੜ੍ਹਾ ਕਰਤਾ ਵੀ ਪਾਰਟੀ ਦਾ ਨਾਂ ਅਨੰਦਪੁਰ ਸਾਹਿਬ ਪਾਰਟੀ ਬਣਿਆ ਜਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਿਆ। ਵੀ ਨਹੀਂ, ਅਸੀਂ ਤਾਂ ਹਜੇ ਨਾਂ ਰੱਖਿਆ ਨਹੀਂ, ਹਜੇ ਸਾਨੂੰ ਦਿੱਲੀ ਤੋਂ ਤਾਂ ਕਾਲ ਕੋਈ ਆਈ ਨਹੀਂ, ਹਜੇ ਦਿੱਲੀ ਤੋਂ ਕੋਈ, ਇਹਦਾ ਮਤਲਬ ਵੀ ਤੁਹਾਡੇ ਪਿੱਛੇ ਵੀ ਕੋਈ ਦਿੱਲੀ ਤੋਂ ਬੰਦੇ ਖੜ੍ਹੇ ਨੇ।
ਤੁਹਾਡੇ ਪਿੱਛੇ ਵੀ ਦਿੱਲੀ ਦੇ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਨਾਂ ਤੈਅ ਕਰਕੇ ਦੇਣਾ, ਤੁਸੀਂ ਪਾਰਟੀ ਦਾ ਨਾਂ ਲੈ ਕੇ ਚੱਲੋ। ਤੁਸੀਂ ਪਾਰਟੀ ਬਣਨ ਤੋਂ ਪਹਿਲਾਂ ਹੀ ਪਾਰਟੀ ਦੇ ਵਿੱਚ ਇੱਕ ਦੁਬਿਧਾ ਖੜ੍ਹੀ ਕਰਤੀ। ਯਾਰ, ਤੁਸੀਂ ਲੋਕਾਂ ਨੂੰ ਤੁਹਾਨੂੰ ਕਿਹੜੀ ਚੀਜ਼ ਨਾਲ ਜਿਤਾਇਆ? ਤੁਹਾਡੇ ਪਿਛੋਕੜ ਨੂੰ ਲੋਕਾਂ ਨੇ ਕਿਵੇਂ ਯਾਦ ਰੱਖਿਆ? ਤੁਹਾਨੂੰ ਕਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸਾ ਤੈਨੂੰ ਅੱਗੇ ਲੈ ਕੇ ਆਂਦਾ? ਤੁਹਾਡੇ ਫਾਦਰ ਸਾਹਿਬ ਦੀ ਕੁਰਬਾਨੀ ਨੂੰ ਲੋਕਾਂ ਨੇ ਕਿੰਨਾ ਮੰਨ ਲਾ ਆਪਦੇ ਮਨ 'ਤੇ ਹੰਢਾਇਆ ਵੀ ਨਹੀਂ ਯਾਰ, ਉਹ ਪਰਿਵਾਰ ਨੂੰ ਅਸੀਂ ਅੱਗੇ ਲੈ ਕੇ ਆਉਣਾ। ਲੋਕਾਂ ਨੇ ਤੁਹਾਨੂੰ ਨਹੀਂ ਦੇਖਿਆ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਨਹੀਂ ਦੇਖਿਆ, ਭਾਈ ਤੁਹਾਡੇ ਪਰਿਵਾਰ ਬੇਅੰਤ ਸਿੰਘ ਹੁਣੀਆਂ ਨੂੰ ਦੇਖਿਆ। ਪਰ ਜਦ ਤੁਸੀਂ ਇਹੋ ਜਿਹੇ ਸਵਾਲ ਖੜ੍ਹੇ ਕਰ ਦਿੰਦੇ ਹੋ, ਲੋਕਾਂ ਨੂੰ ਦੁਬਿਧਾ 'ਚ ਪਾ ਦਿੰਦੇ ਹੋ, ਇਹ ਗੱਲਾਂ ਕੋਈ ਚੰਗੀਆਂ ਨਹੀਂ। ਜੇ ਤੁਹਾਨੂੰ ਨਹੀਂ ਨੌਲੇਜ, ਤੁਸੀਂ ਗੱਲ ਨਾ ਕਰੋ, ਤੁਸੀਂ ਗੱਲ ਨੂੰ ਛੱਡ ਦਿਓ, ਤੁਸੀਂ ਕਿਸੇ ਹੋਰ ਬੰਦੇ ਨੂੰ ਕਹਿ ਦਿਓ ਵੀ ਮੇਰੇ ਥਾਵੇਂ ਆਹ ਜਵਾਬ ਦਊਗਾ, ਜਾਂ ਤੁਸੀਂ ਪੱਤਰਕਾਰ ਨਾਲ ਪਹਿਲਾਂ ਮਾੜੀ ਮੋਟੀ ਡਿਸਕਸ ਕਰ ਲਓ ਵੀ ਤੂੰ ਮੈਨੂੰ ਕੀ ਪੁੱਛਣਾ ਚਾਹੁੰਦਾ, ਮੈਂ ਤੈਨੂੰ ਉਹੋ ਜਿਹਾ ਜਵਾਬ ਦੇ ਦਿੰਦਾ। ਤੁਸੀਂ ਫੋਨ ਨਾ ਚੱਕੋ, ਤੁਹਾਨੂੰ ਨਹੀਂ ਨੌਲੇਜ, ਕਿਸੇ ਆਪਦੇ ਮਤਲਬ ਪੜ੍ਹੇ ਲਿਖੇ ਬੰਦੇ ਨੂੰ, ਤੁਹਾਡਾ ਸੈਕਟਰੀ, ਉਹਨੂੰ ਫੋਨ ਚੁਕਾ ਦਿਓ, ਉਹ ਤੁਹਾਡੀਆਂ ਗੱਲਾਂ ਜਵਾਬ ਦੇ ਦੇਵੇ। ਯਾਰ, ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਸਾਡਾ ਸਿਰ ਨੀਵਾਂ ਕਰ ਰਹੇ ਹੋ। ਲੋਕ ਕਹਿ ਰਹੇ ਨੇ ਪਾਰਟੀ ਬਣਨ ਤੋਂ ਪਹਿਲਾਂ ਹੀ ਇਹ ਦਿੱਲੀ ਨਾਲ ਜੁੜੇ ਹੋਏ ਨੇ, ਇਹ ਦਿੱਲੀ ਤੋਂ। ਸਾਨੂੰ ਦਿੱਲੀ ਵਾਲੇ ਬੰਦੇ ਦੱਸੋ ਪਹਿਲਾਂ ਕਿਹੜੇ ਨੇ, ਅਸੀਂ ਹੋਰ ਤਾਂ ਕਿਸੇ ਨੂੰ ਬਾਅਦ 'ਚ ਪੁੱਛਾਂਗੇ। ਭਾਈ ਸਰਬਜੀਤ ਸਿੰਘ ਖਾਲਸਾ, ਤੁਸੀਂ ਦੱਸੋ ਵੀ ਦਿੱਲੀ ਵਾਲੇ ਕਿਹੜੇ ਬੰਦੇ ਨੇ ਜਿਨ੍ਹਾਂ ਦੇ ਨਾਲ ਰਲ ਕੇ ਤੁਸੀਂ ਪਾਰਟੀ ਚਲਾ ਰਹੇ ਹੋ, ਜਿਹੜੇ ਦਿੱਲੀ ਤੋਂ ਤੁਹਾਨੂੰ ਹੈਂਡਲ ਕਰ ਰਹੇ ਨੇ। ਇਹ ਤੁਸੀਂ ਗੱਲ ਕਹਿ ਤਾਂ ਦਿੱਤੀ, ਪਰ ਇਹਦਾ ਜਵਾਬ ਬਹੁਤ ਦੂਰ ਤੱਕ ਦੇਣਾ ਪਊਗਾ ਜਾ ਕੇ। ਬਹੁਤ ਲੋਕਾਂ ਨੂੰ ਇਹ ਚੀਜ਼ ਸੈਟਿਸਫਾਈ ਕਰਨਾ ਪੈਣਾ ਵੀ ਦਿੱਲੀ ਦਾ ਮਤਲਬ ਕੀ ਆ। ਅਸੀਂ ਦਿੱਲੀ ਨਾਲ ਲੜਦੇ ਆ, ਦਿੱਲੀ ਉਹ ਸਾਡੇ ਤੇ ਫੇਰ ਆ ਰਹੀ ਆ। ਤੁਸੀਂ ਦਿੱਲੀ ਦੇ ਵਿੱਚੋਂ ਫੇਰ ਕੋਈ ਤੁਹਾਡੇ ਸਿਰ ਤੇ ਬੈਠੇ ਨਾ ਉਹਦੇ, ਤੁਸੀਂ ਇਹ ਤਾਂ ਜੀ ਕੀ ਕਹਿਣਾ ਦੀ ਵੀ ਸਾਡੇ ਅਮਰੀਕਾ, ਕੈਨੇਡਾ 'ਚ, ਬਾਹਰਲੀਆਂ ਕੰਟਰੀਆਂ 'ਚ ਜੋ ਸਾਡੇ ਸਪੋਰਟਰ ਬੈਠੇ ਨੇ, ਜੋ ਸਾਡੀ ਹਮਾਇਤ ਕਰ ਰਹੇ ਨੇ, ਉਹ ਕਿ ਕੋਈ ਨਾਂ ਰੱਖਣਗੇ ਪਾਰਟੀ ਦਾ, ਅਸੀਂ ਉਹਦੇ ਤੇ ਮਾਸਾ ਡਿਸਕਸ ਕਰਾਂਗੇ। ਤੁਸੀਂ ਤਾਂ ਸਿੱਧਾ ਹੀ ਨਾਂ ਲੈਤਾ। ਭਾਈ ਸਾਹਿਬ, ਇਹ ਤੁਹਾਡੀਆਂ ਗੱਲਾਂ ਗਲਤ ਨੇ, ਤੁਸੀਂ ਜਵਾਬ ਦੇਣ ਯੋਗ ਨਹੀਂ ਹੈਗੇ। ਤੁਸੀਂ ਮੀਡੀਆ ਸਾਹਮਣੇ ਗੱਲਬਾਤ ਨਾ ਕਰੋ। ਤੁਸੀਂ ਵੀ ਆਪਦੇ ਪਰਿਵਾਰ ਨੂੰ, ਜੇ ਹੁਣ ਮੈਂ ਤੁਹਾਨੂੰ ਸਿੱਧਾ ਕਹਾਂ ਵੀ ਤੁਸੀਂ ਵੀ ਆਪਦੇ ਪਰਿਵਾਰ ਨੂੰ ਚਮਕਾਉਣ ਲੱਗ ਲਏ, ਤੁਸੀਂ ਬੀਬੀ ਜੀ ਨੂੰ ਵੀ ਨਾਲ ਲਿਆਉਣ ਲੱਗ ਗਏ, ਉਹਨਾਂ ਦੀ ਫੋਟੋ ਵੀ ਨਾਲ ਲਾਉਣ ਲੱਗ ਗਏ, ਇਹ ਗੱਲਾਂ ਕੋਈ ਚੰਗੀਆਂ ਨਹੀਂ। ਹਰ ਇੱਕ ਨੂੰ ਪਤਾ ਵੀ ਤੁਸੀਂ ਕਿਹੜੇ ਪਲੇਟਫਾਰਮ ਤੇ ਹੋ। ਜੇ ਆਪਾਂ ਨੂੰ ਮੌਕਾ ਲੋਕਾਂ ਨੇ ਦੇਤਾ ਤਾਂ ਉਹ ਮੌਕੇ ਨੂੰ ਆਪਾਂ ਉਹਦਾ ਕੰਮ ਕਰਕੇ ਦਿਖਾਈਏ। ਆਪਾਂ ਛਾਲਾਂ ਤਾਹਾਂ ਨਾ ਬਾਹਲੀਆਂ ਮਾਰੀਏ ਜਿੱਥੇ ਆਪਾਂ ਪਹੁੰਚ ਨਾ ਸਕੀਏ। ਜਿੱਥੇ ਆਪਾਂ ਪਹੁੰਚ ਸਕਦੇ ਆਪਾਂ ਉੱਥੇ ਕੰਮ ਕਰੋ। ਆਪਦੇ ਕੌਮ ਤੇ ਜੋ ਕੰਮ ਕਰਨ ਵਾਲੇ ਨੇ, ਸਿੱਖ ਪੰਥ ਦੇ ਜ਼ੋਰ ਤੇ ਜੋ ਆਪਣੇ ਬੇਅਦਬੀਆਂ ਦੇ ਮਸਲੇ ਨੇ, ਜੋ ਆਪਣੇ ਕਿਸਾਨਾਂ ਦੇ ਮਸਲੇ ਨੇ, ਜੋ ਆਪਣੇ ਬੰਦੀ ਸਿੰਘਾਂ ਦੇ ਮਸਲੇ ਨੇ, ਆਪਾਂ ਉਹਨਾਂ ਤੇ ਗੱਲਬਾਤ ਕਰੋ ਕੋਈ। ਤੁਸੀਂ ਕਹਿੰਦੇ ਉੱਥੇ ਸਾਨੂੰ ਟਾਈਮ ਨਹੀਂ ਮਿਲਦਾ ਬੋਲਣ ਦਾ, ਆਹ ਪੁੱਠੇ ਕੰਮ ਕਰਨ ਦਾ ਸਾਨੂੰ ਟਾਈਮ ਬਥੇਰਾ ਮਿਲ ਜਾਂਦਾ।
ਪਾਰਟੀ ਬਣਾਉਣੀ ਆ, ਉਹਦਾ ਕੋਈ ਰੂਲ ਹੁੰਦਾ, ਕੋਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆ ਕੇ ਪਾਰਟੀ ਬਣਾ ਸਕਦਾ। ਤੁਸੀਂ ਗੱਲ ਉਹਨਾਂ ਦੇ ਆਏ ਤੇ ਕਰੋ ਬਾਹਰ। ਉਹ ਮੀਡੀਆ ਨੂੰ ਮੰਨ ਲਾ ਗੱਲ ਤਾਂ ਕਰ ਸਕਦੇ ਨੇ, ਮੀਡੀਆ ਦਾ ਹਰ ਇੱਕ ਜਵਾਬ ਤਾਂ ਦੇ ਸਕਦੇ ਨੇ। ਤੁਸੀਂ ਕਿਸੇ ਦਾ ਜਵਾਬ ਦੇਣ ਯੋਗ ਹੈ ਹੀ ਨਹੀਂ, ਨਾ ਤੁਸੀਂ ਦੇ ਸਕਦੇ ਹੋ। ਤੁਸੀਂ ਮੋਢੀ ਆਪਦੇ ਆਪ ਬਣਦੇ ਹੋ। ਤੁਹਾਡੇ ਨੂੰ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਜੀ ਜਵਾਬ ਵਧੀਆ ਦੇ ਲੈਣਗੇ। ਤੁਸੀਂ ਉਹਨਾਂ ਨੂੰ ਅੱਗੇ ਕਰ ਦਿਓ ਗੱਲ ਕਰਨ ਲਈ, ਵੀ ਉਹ ਕਰਨਗੇ ਗੱਲ। ਮੈਂ ਭਾਈ ਗੱਲ ਮੀਡੀਆ ਨੂੰ ਬਾਹਲੇ, ਮੈਨੂੰ ਮੀਡੀਆ ਵਾਲੇ ਉਲਝਾ ਲੈਂਦੇ ਆ, ਮੈਂ ਜਵਾਬ ਨਹੀਂ ਦੇ ਸਕਦਾ। ਤੁਹਾਡੀ ਗੱਲ ਨੇ ਬਹੁਤ ਨੁਕਸਾਨ ਕੀਤਾ ਹੈ ਲੋਕਾਂ ਦੇ ਵਿੱਚ ਆ ਕੇ। ਹਰ ਇੱਕ ਬੰਦਾ ਪੁੱਛ ਰਿਹਾ ਵੀ ਆ ਬੜੇ ਕੌਮ ਕਿਹੜੀ ਦਿੱਲੀ 'ਚ ਬਹਿ ਗਿਆ ਤੁਹਾਡਾ ਮੁਖੀਆ ਹੋ ਕੇ, ਤੁਹਾਨੂੰ ਦਿੱਲੀ 'ਚੋਂ ਕਿਹਨੇ ਨਾਂ ਦੇਣੇ ਨੇ? ਮੇਰੀਆਂ ਗੱਲਾਂ ਥੋੜ੍ਹੀ ਜਿਹੀ ਗੌਰ ਕਰਿਓ। ਇੰਨੇ ਦੀ ਮੇਰੇ ਮਨ 'ਚ ਜੋ ਹੈਗਾ ਦੀ ਵਿਕਾਰ ਮੈਂ ਉਹ ਕੱਢ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।